ਸ਼ੰਮੀ ਪੁੱਤ।
ਹਾਂਜੀ ਤਾਈ ਜੀ।
ਆ ਮੈਂ ਨਾ ਮੂੰਹ ਹੱਥ ਮਾੜਾ ਮੋਟਾ ਧੋ ਲੈਨੀ ਆਂ।
ਹਾਂਜੀ।
ਤੇ ਨਹਾ ਕੇ ਤੇ ਸਵੇਰੇ ਨੇ ਤੈਨੂੰ ਪਤਾ ਬੁੱਢਾ ਸਰੀਰ ਆ, ਲੱਤਾਂ ਦੁਖਦੀਆਂ ਘੜੀ ਘੜੀ ਨਹਾਤਿਆਂ। ਤੇ ਪੁੱਤ, ਮੈਨੂੰ ਤੂੰ ਇੰਨਾ ਦੱਸ ਦੇ ਵੀ ਆ ਮੈਂ ਸਮਾਨ ਸਮੂਨ ਕਿੱਥੇ ਰੱਖਾਂ, ਚੱਲ ਮੈਂ ਉੱਥੇ ਕਿੱਥੇ ਬਵਾਂ?
ਤਾਈ ਜੀ, ਤੁਸੀਂ ਨਾ, ਆਹ ਕਮਰਾ ਮੇਰਾ ਵਾ, ਇੱਥੇ ਅਲਮਾਰੀ 'ਚ ਤੁਸੀਂ ਆਪਣਾ ਸਮਾਨ ਰੱਖ ਲਓ, ਬਾਕੀ ਤੁਸੀਂ ਜਿੱਥੇ ਮਰਜ਼ੀ ਰੱਖ ਲਓ, ਸਾਰਾ ਤੁਹਾਡਾ ਆਪਣਾ ਹੀ ਘਰ ਆ, ਕੋਈ ਗੱਲ ਨਹੀਂ।
ਠੀਕ ਹੈ ਪੁੱਤ, ਤਾਂਹੀਓ ਤੇ ਮੈਂ ਕਹਿੰਨੀ ਆ ਵੀ ਉੱਥੇ ਕਿਹੜੀ ਮੈਂ ਕੱਲੀ ਸੌਂਦੀ ਆਈ ਆ, ਮੈਂ ਪਰਿਵਾਰ 'ਚ ਹੀ ਪੈਨੀ ਆ। ਪੁੱਤ, ਮੈਨੂੰ ਚੰਗਾ ਲੱਗਦਾ ਵਾ। ਚੱਲ ਚੰਗਾ ਕੀਤਾ, ਸਮਾਨ ਉੱਥੇ ਮੈਂ ਰੱਖ ਲੈਨੀ ਆ।
ਕੋਈ ਗੱਲ ਨਹੀਂ, ਤੁਸੀਂ ਮੂੰਹ ਹੱਥ ਧੋਵੋ, ਮੈਂ ਨਾਲ ਤੌਲੀਆ ਲੈ ਕੇ ਆਈ ਮੈਂ ਕੱਢ ਕੇ।
ਚੱਲ ਠੀਕ, ਠੀਕ ਪੁੱਤ।
ਕਿੰਨਾ ਚੰਗਾ ਲੱਗਣ ਡਿਆ ਵਾ ਨਾ ਤਾਈ ਜੀ ਦੇ ਆਉਣ ਨਾਲ। ਐਂ ਲੱਗਣ ਡਿਆ ਵਾ ਜਿਵੇਂ ਕੋਈ ਸਿਆਣਾ ਜਿਹਾ ਬੰਦਾ ਸਾਡੇ ਘਰ ਆ ਗਿਆ ਵਾ। ਉਹ ਮੰਮੀ ਤੇ ਬੋਲਦੇ ਵੀ ਆ ਨਾ, ਤੇ ਬੜਾ ਹੀ ਗੁੱਸਾ ਚੜ੍ਹਦਾ ਵਾ, ਹਮੇਸ਼ਾ ਲਾ ਲਾ ਕੇ ਗੱਲਾਂ ਕਰਦੇ ਆ। ਤਾਈ ਜੀ ਬੜੇ ਸਿਆਣੇ ਲੱਗਣ ਡਏ ਮੈਨੂੰ, ਐਂ ਲੱਗਣ ਡਿਆ ਵੀ ਇੱਕ ਆਸਰਾ ਬਣ ਗਿਆ। ਨਹੀਂ ਤੇ ਮੈਨੂੰ ਤੇ ਆਪ ਟੈਨਸ਼ਨ ਲੱਗੀ ਸੀ ਵੀ ਘਰ 'ਚ ਮੈਨੂੰ ਓਦਾਂ ਸਿਆਣੀ ਸਮਝਦੇ ਆ, ਤੇ ਮੈਨੂੰ ਸਿਮਰਤ ਦੀ ਫਿਕਰ ਲੱਗੀ ਸੀ ਕਿ ਮਗਰੋਂ ਮਹਾਰਾਜ ਚਲੋ ਸੁੱਖ ਸੁੱਖਾਂ ਨਾਲ ਦਿਨ ਲਿਆਵੇ।
ਰਾਤ ਦੇ ਆਏ ਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਬੰਦਾ ਰਸੋਈ 'ਚ ਆਂਦਾ ਵਾ, ਕੰਮ ਕੁਮ ਪੁੱਛ ਲੈਂਦਾ ਵਾ, ਸੀਮਾ ਲਿਆ ਕੋਈ ਸਬਜ਼ੀ ਕੱਟ ਦਾਂ, ਪਰ ਕਿੱਥੇ, ਪਾਰਾ ਹਾਈ ਕਰਕੇ ਬੈਠੇ ਆ। ਕਰੋ ਮੇਰੇ ਨਾਲ ਗੱਲ, ਐਤਕੀ ਮੈਂ ਵੀ ਠੰਡੀਆਂ ਚੰਗੀਆਂ ਹੀ ਕਰਨਾ ਵਾ। ਸੁਣ ਲਈਆਂ ਤੁਹਾਡੀਆਂ ਬੜੀਆਂ। ਇਹ ਥੋੜੀ ਮੈਂ ਸ਼ਦੈਣ ਬੈਠੀ ਇੱਥੇ, ਕੁਛ ਨਾ ਕੁਛ ਇੱਥੇ ਕੋਈ ਕਰਦੇ ਰਹਿੰਦੇ ਆ। ਤੇ ਮੈਂ ਸੁਣ ਕੇ ਨਾ ਆਵਾਂ।
ਆਪਣੇ ਆਪ ਨਾਲ ਹੀ ਗੱਲਾਂ ਲੱਗੀ ਹੋਈ ਏਂ। ਜਰਾ ਇੱਧਰ ਆ ਕੇ ਮੇਰੀ ਗੱਲ ਸੁਣ।
ਤੁਹਾਡੇ ਵੱਲ ਹੀ ਆਉਣ ਲੱਗੀ ਸੀ ਮੈਂ। ਕਹਿਣ ਦਾ ਮੌਕਾ ਨਹੀਂ ਦੇਣਾ ਮੈਂ। ਤੇ ਮੈਂ ਸੁਣ ਕੇ ਆਉਂਦੀ। ਹਾਂਜੀ, ਦੱਸੋ ਮੰਮਾ।
ਨਾ ਮੇਰੀ ਇੱਕ ਗੱਲ ਸੁਣ, ਚੰਗਾ ਉਹਨੂੰ ਮਗਰ ਮਗਰ ਲਾ ਕੇ ਤੁਰੀ ਹੋਈ ਏਂ, ਜਿਵੇਂ ਕਹਿੰਨੀ ਉਵੇਂ ਲੇਲਾ ਕਰਦਾ ਫਿਰਦਾ ਏ।
ਕੀ ਕਰ ਦਿੱਤਾ ਉਹਨਾਂ ਨੇ ਮੰਮਾ?
ਤੈਨੂੰ ਨਹੀਂ ਪਤਾ, ਤੂੰ ਉਹਨੂੰ ਕਿੱਥੇ ਕਿੱਥੇ ਪੱਟੀਆਂ ਵੀ ਪੜ੍ਹਾਨੀ ਏਂ।
ਮੈਂ ਕਾਹਦੀਆਂ ਪੱਟੀਆਂ ਪੜ੍ਹਾਉਣੀ ਆ? ਪਹਿਲਾਂ ਤਾਂ ਤੁਸੀਂ ਮੇਰੇ ਨਾਲ ਗੱਲ ਕਰੋ।
ਹਾਂ।
ਬੜਾ ਵੱਡਾ ਉਹਨਾਂ ਨੇ ਫੰਕਸ਼ਨ ਕਰ ਦਿੱਤਾ ਜਿਹੜਾ ਤੁਸੀਂ ਡੱਬੇ ਵੰਡਣ ਚਲ ਗਏ ਜੇ।
ਤੇ ਉਹਨਾਂ ਨੇ ਫੜਾਏ ਤੇ ਮੈਂ ਪਹੁੰਚਾ ਤੇ।
ਮੰਮਾ, ਇੱਥੇ ਵੀ ਤੁਸੀਂ ਝੂਠ ਬੋਲਣ ਲੱਗ ਪਏ ਜੇ।
ਕੀ?
ਮੇਰੇ ਸਾਹਮਣੇ ਤਾਂ ਉਹਨਾਂ ਨੇ ਤੁਹਾਨੂੰ ਦੋ ਡੱਬੇ ਦਿੱਤੇ, ਬਾਕੀ ਡੱਬੇ ਤੇ ਤੁਸੀਂ ਬਾਜ਼ਾਰੋਂ ਲੈ ਕੇ ਗਏ ਜੇ। ਫੜਾ ਤੁਹਾਨੂੰ ਕਿਹੜੇ ਵੇਲੇ ਦਿੱਤੇ ਆ?
ਉਹਦੀ ਸੱਸ ਨੇ ਚਾਰ ਡੱਬੇ ਫੜਾਏ ਮੈਨੂੰ, ਦੋ ਪਹਿਲੇ ਦਿੱਤੇ, ਦੋ ਨੇ ਗੱਡੀ 'ਚ ਰਖਾ ਤੇ, ਚਾਰ ਹੋ ਗਏ। ਤੇ ਕਹਿੰਦੀ ਇੱਕ ਆਪਣੀ ਭੈਣ ਨੂੰ ਭੇਜ ਦਿਆ ਜੇ। ਤੇ ਜਿੱਥੇ ਜਿੱਥੇ ਉਹਨਾਂ ਨੇ ਕਿਹਾ ਮੈਂ ਪਹੁੰਚਾ ਤੇ ਨੇ। ਹੁਣ ਅਗਲਿਆਂ ਨੇ ਦਿੱਤੇ ਤੇ ਦਵਾਂ ਨਾ, ਘਰ ਰੱਖ ਲਾਂ?
ਨਹੀਂ, ਉਹ ਤੇ ਜ਼ਰੂਰੀ ਸੀ ਪਹੁੰਚਾਉਣੇ, ਜੇ ਦਿੱਤੇ ਹੀ ਤੁਹਾਨੂੰ ਵੱਖਰੇ ਦੋ, ਪਰ ਆਪਾਂ ਤੇ ਵੇਖੇ ਨਹੀਂ ਸੀ ਜੇ ਕਿਹੜੇ ਦਿੱਤੇ ਸੀ ਤੁਹਾਨੂੰ।
ਤੈਨੂੰ ਇਹਦੇ ਨਾਲ ਕੀ ਮਤਲਬ?
ਥੋੜਾ ਜਿਹਾ ਨਾ ਘਰ ਵੱਲ ਵੀ ਧਿਆਨ ਦਿਓ, ਉਹਦੇ ਵੱਲ ਜਰਾ ਘੱਟ ਕਰੋ ਧਿਆਨ।
ਨਹੀਂ।
ਹੈਗੀ ਉਹਦੀ ਸੱਸ ਮਾਂ ਵੇਖਣ ਵਾਲੀ, ਸਿਮਰਤ ਦੀ।
ਘਰ ਵੱਲ ਕਿਹੜਾ ਧਿਆਨ ਮੈਂ ਨਹੀਂ ਪਈ ਦਿੰਦੀ? ਕਿਹੜਾ ਕੰਮ ਨਹੀਂ ਪਿਆ ਹੁੰਦਾ, ਦੱਸ ਮੈਨੂੰ।
ਨਹੀਂ।
ਕਿ ਸਾਡੇ ਘਰ ਦੀ ਕਰਤਾ ਧਰਤਾ ਸਾਰੀ ਤੂੰ ਹੀ ਹੋ ਗਈ ਹੈ।
ਨਹੀਂ, ਤੁਸੀਂ ਕਹਿੰਦੇ ਹੋ ਨਾ ਆਂਦੇ ਆ ਵੀ ਉਹਨੂੰ ਲੇਲੇ ਨੂੰ ਮਗਰ ਲਾ ਦਿੱਤਾ, ਇਹ ਧਿਆਨ ਦਿੰਦੇ।
ਤੇ ਹੋਰ ਕੀ?
ਕਿਹੜਾ ਲਾਇਆ ਮੈਂ ਮਗਰ? ਪਹਿਲਾਂ ਮੈਨੂੰ ਇੱਕ ਗੱਲ ਦਾ ਇਹ ਜਵਾਬ ਦਿਓ।
ਤੂੰ ਕਹਿੰਨੀ ਏ ਉਹ ਦੁਕਾਨ ਤੇ ਜਾਂਦਾ ਹੈ। ਤੂੰ ਕਹਿੰਨੀ ਏ ਤੇ ਟੱਪ ਕੇ ਘਰ।
ਮੈਂ ਕਵਾਂ ਚਾਹੇ ਨਾ ਕਵਾਂ, ਉਹਨਾਂ ਨੇ ਦੁਕਾਨ ਤੇ ਜਾਣਾ। ਜਿੰਨਾ ਕਰਜ਼ਾ ਉਹਨਾਂ ਨੇ ਚੁੱਕ ਲਿਆ ਨਾ, ਕਮਾਣਗੇ ਤੇ ਕਰਜ਼ਾ ਲਾਹੁਣਗੇ।
ਮੈਨੂੰ ਲੱਗਦਾ ਸਾਡੇ ਤੋਂ ਜ਼ਿਆਦਾ ਟੈਨਸ਼ਨ ਨਾ ਤੈਨੂੰ ਹੋ ਗਈ ਹੋਣੀ।
ਤੇ ਮੰਮਾ ਹੋਣੀ ਨਹੀਂ, ਮੇਰਾ ਬੰਦਾ ਵਾ ਵਿਚਾਰਾ, ਸਾਰਾ ਦਿਨ
ਤੇਰਾ ਬੰਦਾ ਪਹਿਲਾਂ ਸੀ ਕਿ ਪਹਿਲਾਂ ਮੇਰਾ ਪੁੱਤਰ ਸੀ?
ਉਹਨਾਂ ਸਾਰਾ ਦਿਨ ਟੈਨਸ਼ਨ 'ਚ ਰਹਿੰਦੇ, ਕਦੀ
ਮੈਨੂੰ ਲੱਗਦਾ ਪਹਿਲੇ ਜੰਮਦਾ ਉਹ ਤੇਰਾ ਬੰਦਾ ਸੀ ਤੇ ਮੇਰਾ ਪੁੱਤਰ ਹੋਇਆ ਹੁਣ।
ਪਹਿਲਾਂ ਤੁਹਾਡਾ ਪੁੱਤ ਸੀ।
ਹਾਂ।
ਹੁਣ ਮੇਰਾ ਉਹ।
ਤੇ ਹੁਣ ਹੋਇਆ ਨਾ।
ਤੇ ਪਰ ਟੈਨਸ਼ਨਾਂ ਵੀ ਤਾਂ ਹੋਣੀ ਪਈਆਂ ਨਾ। ਪਹਿਲਾਂ ਥੋੜੀ ਟੈਨਸ਼ਨਾਂ ਤੇ ਉਹਨਾਂ ਨੇ ਪਾਲ ਲਿਆ ਵਾ। ਆ ਹੁਣ
ਇੰਨੀ ਕੋਠੀ ਖੜੀ ਕਰਤੀ ਹੈ, ਬਿਨਾਂ ਟੈਨਸ਼ਨਾਂ ਤੋਂ ਹੀ ਖੜੀ ਕਰਤੀ ਜਾਂ ਤੇਰੇ ਪਿਛਲੇ ਖੜੇ ਕਰ ਗਈ ਆ ਕੇ?
ਮੈਂ ਕੋਠੀ ਦਾ ਨਾਂ ਲਿਆ?
ਤੇ ਬਿਨਾਂ ਟੈਨਸ਼ਨਾਂ ਤੋਂ ਬਣ ਜਾਂਦੀਆਂ ਨੇ?
ਉਦੋਂ
ਤੇਰੇ ਨਾਲ ਦੇ ਨਾਲ ਦਿਮਾਗ ਖਪਾਈ ਕਰਨੀ ਨਾ, ਛਤੀਆਂ ਦਾ ਘਾਟਾ।
ਤੇ ਮੈਨੂੰ ਦੱਸੋ, ਮੈਨੂੰ ਆਵਾਜ਼ ਕਾਹਲੀ ਮਾਰੀ ਆ?
ਆਵਾਜ਼ ਇਸੇ ਕਰਕੇ ਮਾਰੀ ਹੈ ਕਿ ਜ਼ਿਆਦਾ ਨਾ ਉਹਨੂੰ ਸਿਖਾਇਆ ਨਾ ਕਰ, ਜ਼ਿਆਦਾ ਉਹਨੂੰ ਪੜ੍ਹਾਇਆ ਔਰ ਨੀਂਦੋਂ ਨਾ ਲਿਆ ਕਰ ਸਾਡੇ ਕੰਮ ਵਿੱਚ ਜ਼ਿਆਦਾ। ਆਹ ਕੰਮ ਇੰਜ ਕਰਨਾ ਤੇ ਆਹ ਕੰਮ ਇੰਜ ਕਰਨਾ, ਆਹ ਕੰਮ ਇੰਜ ਕਰਨਾ। ਸਾਨੂੰ ਨਾ ਜ਼ਿਆਦਾ ਪੜ੍ਹਾਇਆ ਕਰ।
ਮੈਂ ਜ਼ਿਆਦਾ ਤੁਹਾਡੇ ਕੰਮ 'ਚ ਕੋਈ ਇੰਟਰਫੇਅਰ ਨਹੀਂ ਕਰਦੀ। ਜੋ ਤੁਸੀਂ ਕਰਨਾ ਨਾ, ਉਹ ਤੁਸੀਂ ਕਰ ਹੀ ਲੈਣਾ। ਜੇ ਮੈਂ ਨਾ ਵੀ ਕਹਿੰਦੀ ਨਾ, ਤੁਸੀਂ ਉੱਥੇ ਹਾਂ ਵੀ ਕਰਵਾ ਲੈਣੀ ਆ।
ਕਹਿੰਦੀ ਕਿਉਂ ਹੈ?
ਆ ਹੁਣ ਕਰਕੇ ਆਏ ਨਾ ਆਪਣੀ ਮਰਜ਼ੀ ਨਾਲ, ਸਾਰਾ ਗਹਿਣਾ ਗੱਠਾ ਪਾ ਕੇ ਆਏ ਹੋ ਨਾ।
ਤੇ ਕਰਨਾ ਨਹੀਂ ਸੀ, ਫਿਰ ਸ਼ੁਰੂ ਹੋ ਗਈ ਹੈ।
ਤੇ ਫੇਰ ਤੁਸੀਂ ਮੈਨੂੰ ਕਿਉਂ ਕਹਿੰਦੇ ਵੀ ਤੂੰ ਜ਼ਿਆਦਾ ਇੰਟਰਫੇਅਰ ਨਾ ਕਰਿਆ ਕਰ? ਮੈਂ ਤੇ ਕਰਦੀ ਨਹੀਂ।
ਬਸ ਚੁੱਪ ਰਹਿ, ਜਿੰਨੀ ਗੱਲ ਮੈਂ ਕਹਿਣ ਮੈਂ ਸੁਣ ਲੈ। ਬਸ ਰੱਬ ਦਾ ਵਾਸਤਾ ਈ, ਉਹਨੂੰ ਸਿਖਾਇਆ ਸਿਖੂਇਆ ਨਾ ਕਰ, ਸਾਡੇ ਖਿਲਾਫ ਉਹਨੂੰ ਭੜਕਾਇਆ ਨਾ।
ਤੁਸੀਂ ਨਾ ਉਹਨਾਂ ਨੂੰ ਆਵਾਜ਼ ਮਾਰ ਕੇ ਪੁੱਛੋ ਵੀ ਮੈਂ ਉਹਨਾਂ ਨੂੰ ਕੀ ਸਿਖਾਇਆ ਤੇ ਕੀ ਤੁਹਾਡੇ ਅੱਗੇ
ਮੈਨੂੰ ਕੀ ਲੋੜ ਹੈ? ਉਹ ਤੇ ਤੇਰਾ ਪੜ੍ਹਾਇਆ
ਫੇਰ ਤੁਸੀਂ ਕਿਵੇਂ ਕਹਿ ਦਿੱਤਾ ਵਾ ਵੀ ਤੂੰ ਸਿਖਾਇਆ?
ਤੇਰਾ ਪੜ੍ਹਾਇਆ ਤੋਤਾ, ਜਿਵੇਂ ਤੂੰ ਇਸ਼ਾਰਾ ਦੇਂਗੀ ਤੇ ਉਵੇਂ ਉਹ ਬੋਲੇਗਾ।
ਬੋਲੀ ਤਾਂ ਤੁਹਾਡੀ ਵੀ ਬੋਲਦੇ।
ਮੇਰੀ ਤਾਂ ਕੋਈ ਨਹੀਂ ਬੋਲਦਾ।
ਕਈ ਵਾਰੀ ਮੇਰੇ ਉੱਤੇ ਆ ਬੋਲਦੇ ਆ, ਉਹ ਤੇ ਤੁਹਾਡੀ ਬੋਲੀ ਬੋਲਦੇ। ਫਿਰ ਮੈਂ ਕਹਿੰਦੀ ਤੋਤਾ ਪੜ੍ਹ ਕੇ ਆਇਆ ਮਾਂ ਕੋਲ।
ਅੱਛਾ, ਠੀਕ ਹੈ, ਜੇ ਤੈਨੂੰ ਉਹਨੇ ਕੁਛ ਕਹਿ ਤਾ ਤੇ ਮਾਂ ਕੋਲ ਪੜ੍ਹ ਕੇ ਆਇਆ।
ਤੇ ਜੇ ਮੈਨੂੰ
ਸਾਰੀ ਦਿਹਾੜੀ ਤੇਰੇ ਕੋਲ ਰਹਿੰਦਾ ਤੇ ਫਿਰ ਤੇਰੇ ਕੋਲ ਪੜ੍ਹ ਕੇ ਹੀ ਆਂਦਾ ਹੈ ਨਾ।
ਤੇ ਜੇ ਉਹਨਾਂ ਨੇ ਤੁਹਾਨੂੰ ਕੁਛ ਕਹਿ ਦਿੱਤਾ ਤੇ ਤੁਸੀਂ ਫਿਰ ਮੈਨੂੰ ਕਿਉਂ ਕਹਿੰਦੇ ਵੀ ਤੂੰ ਪੜ੍ਹਾਉਂਦੀ ਹੈ? ਮੈਂ ਕੀ ਗੱਲ, ਉਹ ਆਪਣਾ ਦਿਮਾਗ ਨਹੀਂ ਵਰਤਦੇ? ਜੇ ਉਹ ਕੰਮ ਕਾਰ ਕਰਦੇ ਤੇ ਦਿਮਾਗ ਉਹਨਾਂ ਦਾ ਹੈਗਾ ਤੇ ਕਰਦੇ ਆ ਨਾ। ਉਹਨਾਂ ਨੂੰ ਜਿੱਥੇ ਸਹੀ ਲੱਗਦਾ ਮੈਨੂੰ ਝਿੜਕਦੇ ਆ, ਗਲਤ ਲੱਗਦਾ ਵਾ ਮੈਨੂੰ ਝਿੜਕਦੇ, ਜਿੱਥੇ ਤੁਸੀਂ ਗਲਤ ਜੇ ਨਾ।
ਨਾ, ਨਾ, ਉਹਦੇ ਕੋਲ ਦਿਮਾਗ ਹੈਗਾ, ਪਰ ਉਹ ਚੱਲਦਾ ਤੇਰੇ ਦਿਮਾਗ ਨਾਲ ਹੀ। ਉਹ ਚੱਲਦਾ ਤੇਰੇ ਦਿਮਾਗ ਨਾਲ। ਦਿਮਾਗ ਉਹਦੇ ਕੋਲ ਬੜਾ ਈ, ਪਰ ਉਹ ਇਸਤੇਮਾਲ ਨਹੀਂ ਕਰਦਾ।
ਕੀ ਹੋ ਗਿਆ ਭੈਣ ਜੀ? ਕਾਹਨੂੰ ਇੰਨਾ ਕਲੇਸ਼ ਪਾਇਆ ਜੇ ਸਵੇਰੇ ਸਵੇਰੇ?
ਇਹਨੂੰ ਪੁੱਛ।
ਇਹਨੂੰ ਕੀ ਮੈਂ ਪੁੱਛਾਂ ਭੈਣ ਜੀ?
ਬਹਿ ਜਾਓ ਚਾਚੀ ਜੀ।
ਨਹੀਂ, ਮੈਂ ਕੀ ਬਹਿਣਾ ਹੈਗਾ। ਵੈਸੇ ਗੱਲ ਭੈਣ ਜੀ, ਗੁੱਸਾ ਨਾ ਮੇਰੀ ਗੱਲ ਦਾ ਕਰਿਓ। ਗੱਲ ਤੁਸੀਂ ਗਲਤ ਕਰਨ ਡਏ ਜੇ, ਜਿਹੜੀ ਵੀ ਗੱਲ ਕਰਨ ਡਏ ਜੇ।
ਅੱਛਾ, ਕੀ ਕਰਾਂ ਫਿਰ ਹੁਣ? ਤੂੰ ਵੀ ਆ ਜਾ ਵਿੱਚ, ਚੱਲ ਤੂੰ ਵੀ ਬਹਿ ਜਾ ਲੱਗੇ ਹੱਥ।
ਮੈਂ ਤਾਂ ਵਿੱਚ ਬਹਿਣਾ ਹੀ ਸੀ। ਇਹ ਸ਼ੁਕਰ ਕਰੋ ਤੁਸੀਂ ਕੱਲ ਚੱਲ ਗਏ, ਮੈਂ ਤਾਂ ਤੁਹਾਨੂੰ ਕੱਲ ਹੀ ਕਹਿਣਾ ਸੀ। ਆ ਤੁਸੀਂ ਮੁੰਡੇ ਨੂੰ ਇੰਨਾ ਕਰਜ਼ਾਈ ਕਰਕੇ ਆ ਕਾਹਦਾ ਉੱਥੇ ਕਰ, ਕੀ ਉਹਦੀ ਸੱਸ ਨੇ ਕੀਤਾ ਹੈ? ਉਹ ਘਰ 500 ਰੁਪਏ ਚ ਕੰਮ ਵਾਲੀ ਲਾ ਕੇ ਤੈਨੂੰ ਰੋਟੀ ਪਾਣੀ ਖਵਾਤਾ।
ਜਿੱਡਾ ਚਾਚੀ ਉਹ ਫੰਕਸ਼ਨ ਕਹਿੰਦੇ ਸੀ ਨਾ, ਕੁਛ ਹੈ ਨਹੀਂ ਸੀ ਉੱਥੇ।
ਸਿਰਫ ਲੈਣ ਦੀ ਭੁੱਖ ਸੀ ਉਹਨਾਂ ਨੂੰ।
ਹੋਰ ਕੋਈ ਨਹੀਂ।
ਨਹੀਂ ਤੇ ਫਿਰ ਹੁਣ ਮੈਂ ਉਹਨਾਂ ਨੂੰ ਕੀ ਕਹਿੰਦੀ ਕਿ ਮੈਂ ਰੋਟੀ ਵਾਲੀ ਤੁਹਾਡੀ ਲਵਾ ਦਿੰਨੀ।
ਭੈਣ ਜੀ, ਤੁਹਾਡਾ ਉੱਥੇ ਪਤਾ ਕੀ ਬਣਦਾ, ਜਦੋਂ ਤੁਸੀਂ ਵੇਖ ਲਿਆ ਨਾ ਉੱਥੇ ਕੀ ਮਾਹੌਲ ਹੈਗਾ, ਤੇ ਤੁਹਾਨੂੰ ਇਹ ਚੀਜ਼ਾਂ ਕੱਢ ਕੇ ਪਾਣੀਆਂ ਨਹੀਂ ਸੀ ਚਾਹੀਦੀਆਂ। ਕੱਪੜਾ ਦਿੰਦੇ, ਉਹਦਾ ਕੁੜੀ ਦਾ ਸੂਟ ਦਿੰਦੇ ਤੇ ਨਾਲ ਜਵਾਈ ਦਾ ਸੂਟ ਦਿੰਦੇ, ਨਾਲ ਰੁਪਈਆ 5100 ਰੱਖ ਦਿੰਦੇ ਬਸ। ਆਖੇ ਬੜੇ
ਪਹਿਲੇ ਕਹਿ ਤਾ ਉਹਨਾਂ ਨੂੰ ਵੀ ਆਹ ਸਮਾਨ ਬਣਵਾਉਣ ਲੱਗਿਆ ਸਿਮਰਤ ਨੇ, ਸਾਹਿਲ ਨੂੰ ਸਾਰਾ ਕੁਝ ਦੱਸਤਾ।
ਭੈਣ ਜੀ, ਗੱਲ ਦੱਸਣ ਤੱਕ ਸਹੀ ਆ, ਸਭ ਕੁਝ ਸਹੀ ਆ, ਪਰ ਉਹਨਾਂ ਨੇ ਕੀ ਕਿਹਾ ਸੀ ਤੁਹਾਨੂੰ ਕਿ ਸਾਡੇ ਰਿਸ਼ਤੇਦਾਰਾਂ ਨੇ ਆਣਾ, ਸਾਰਿਆਂ ਨੇ, ਤਦ ਕਰਕੇ ਮੁੰਡੇ ਨੇ ਆਪਣੀ ਅੱਗ ਫੱਕਣੀ ਪਈ ਉਹਨੂੰ। ਇਹ ਕੁਝ
ਉਹਨਾਂ ਨੇ ਰਿਸ਼ਤੇਦਾਰ ਨਹੀਂ ਸੱਦੇ ਤੇ ਮੇਰਾ ਕਸੂਰ ਥੋੜਾ ਹੈ।
ਤੇ ਇਹ ਤਾਂ ਲੈਣ ਕਰਕੇ ਕੀਤਾ। ਤੇ ਇਹ ਗੱਲ ਤੁਸੀਂ ਸਮਝਦੇ ਕਿਉਂ
ਭੈਣ ਜੀ, ਆਪਾਂ ਤੁਹਾਡੀ ਗਲਤੀ ਨਹੀਂ ਕੱਢਣ ਡਏ, ਤੁਸੀਂ ਆਪਣੀ ਜਗ੍ਹਾ ਸਹੀ ਸੀ, ਧੀ ਦੇ ਹੱਥੋਂ ਮਜਬੂਰ ਸੀ ਤੁਸੀਂ, ਕਿਉਂਕਿ ਤੁਹਾਡੀ ਧੀ ਨੇ ਤੁਹਾਨੂੰ ਕਹਿਤਾ ਕਸੂਰ ਉਹਦੀ ਸੱਸ ਦਾ ਕੱਢਣ ਡਏ ਆ। ਉਹਦੀ ਸੱਸ ਨੂੰ ਇਹ ਕੰਮ ਕਰਨਾ ਚਾਹੀਦਾ ਸੀ? ਤੇ ਨਾਲੇ ਤਾਂ ਬੜਾ ਕਹਿੰਦੇ ਸੀ ਆਖੇ 11 ਡੱਬੇ ਦੇਣੇ ਆ, ਦੋ ਡੱਬੇ ਗੱਡੀ 'ਚ ਰੱਖ ਕੇ ਕੰਮ ਨਿਬੇੜਤਾ।
ਤੇ ਉਹ ਤਾਂ ਕਹਿੰਦੇ ਚਾਰ ਡੱਬੇ ਦਿੱਤੇ ਆ।
ਦੋ ਹੱਥ 'ਚ ਫੜਾਏ, ਦੋ ਗੱਡੀ 'ਚ ਰੱਖੇ, ਚਾਰ ਹੀ ਹੋ ਗਏ।
ਭੈਣ ਜੀ, ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰੋ। ਮੈਂ ਤੁਹਾਨੂੰ ਗਲਤ ਨਹੀਂ ਕਹਿਣ ਡਈ, ਮੈਂ ਤੁਹਾਨੂੰ ਸਹੀ ਕਹਿਣ ਡਈ ਆ। ਥੋੜਾ ਬਹੁਤਾ ਭੈਣ ਜੀ, ਪਹਿਲਾਂ ਆਪਣਾ ਘਰ ਵੇਖਿਆ ਕਰੋ। ਮੈਨੂੰ ਪਤਾ ਹੈ ਤੁਸੀਂ ਇਹ ਸਭ ਕੁਝ ਕਿਉਂ ਕੀਤਾ। ਤੁਹਾਨੂੰ ਇਹ ਹੋਏਗਾ ਕਿ ਉਹਨਾਂ ਦੇ ਰਿਸ਼ਤੇਦਾਰ, ਭੈਣ ਭਰਾ ਸਾਰਿਆਂ ਨੇ ਆਣਾ ਹੈਗਾ ਤੇ ਮੇਰੀ ਧੀ ਦੀ ਤੇ ਮੇਰੇ ਜਵਾਈ ਦੀ ਬੇਇੱਜ਼ਤੀ ਨਾ ਹੋਵੇ, ਐਸ ਕਰਕੇ ਮੈਂ ਔਖੀ ਹੋ ਕੇ ਕਰਕੇ ਆਵਾਂ ਭਾਵੇਂ, ਪਰ ਕਰਕੇ ਜ਼ਰੂਰ ਆਣਾ। ਪਰ ਤੁਹਾਨੂੰ ਭੈਣ ਜੀ ਫੋਨ ਕਰਨਾ ਚਾਹੀਦਾ ਸੀ ਨਾ ਉਹਦੀ ਸੱਸ ਨੂੰ।
ਤੇ ਉਹਦੀ ਸੱਸ ਨੇ ਤੇ ਮੈਨੂੰ ਕਿਹਾ ਸਾਰੇ ਰਿਸ਼ਤੇਦਾਰਾਂ ਨੇ ਆਉਣਾ ਹੈ, ਧੂਮ ਧਾਮ ਨਾਲ ਗੱਜ ਵੱਜ ਕੇ ਕਰਨਾ ਹੈ।
ਤੇ ਵੇਖ ਹੀ ਲਿਆ ਸੀ ਨਾ ਕਿੰਨਾ ਕੁ ਗੱਜ
ਤੇ ਫਿਰ ਹੁਣ ਉਹਦੀ ਗਲਤੀ, ਮੇਰੀ ਥੋੜਾ। ਉਹਨੇ ਨਹੀਂ ਬੁਲਾਇਆ।
ਆਪਣਾ ਤੇ ਕੁੰਡਾ ਕਰਾ ਲਿਆ ਜੇ ਨਾ, ਆਪਣਾ ਕੁੰਡਾ ਤੇ ਹੋ ਗਿਆ ਨਾ, ਜਿਹੜਾ ਇਹ ਉਹੀ ਬਣਦਾ ਸੀ ਜਦੋਂ ਬੱਚਾ ਹੁੰਦਾ ਉਦੋਂ ਕਰਦੇ, ਪਰ ਪਹਿਲਾਂ ਹੀ ਆਪਾਂ।
ਕੀ ਪਤਾ ਬੱਚੇ ਦੇ ਕਰਮਾਂ ਨੂੰ ਕਿੰਨਾ ਕੁਛ ਆ ਜਾਣਾ।
ਬਸ ਇਹੋ ਗੱਲ ਹੈ, ਕਰਮਾਂ ਕਰਮਾਂ ਦੀ ਗੱਲ।
ਕੀ ਪਤਾ ਕਿੰਨਾ ਕੁ ਆ ਜਾਣਾ, ਤੂੰ ਟੈਨਸ਼ਨ ਨਾ ਲੈ।
ਮੰਮਾ, ਮੈਨੂੰ ਟੈਨਸ਼ਨ ਨਹੀਂ, ਮੈਂ ਘਰ ਵਾਲੀ ਹੈ ਨਾ, ਮੈਨੂੰ ਤਾਂ ਟੈਨਸ਼ਨ ਹੁੰਦੀ।
ਭੈਣ ਜੀ, ਜੇ ਹਿਸਾਬ ਨਾਲ ਚੱਲਦੇ ਨਾ ਤੇ ਬੱਚਾ ਹੋਣ ਤੱਕ ਆਪਾਂ ਹੋਰ ਕੁਝ ਬੜਾ ਕਰ ਲੈਣਾ ਸੀ, ਪਰ ਪਹਿਲਾਂ ਹੀ ਇੰਨਾ ਕੁਝ ਕਰ ਆਏ ਤੇ ਬੱਚਾ ਹੋਣ ਤੱਕ ਤੇ ਅਗਲੇ ਨਾਲ ਟਰੱਕ ਭਰ ਕੇ ਦੇ ਕੇ ਜਾਣਗੇ।
ਕਿਹੜਾ ਟਰੱਕ ਭਰ ਕੇ ਦੇ ਆਵਾਂਗੀ ਮੈਂ ਹੁਣ?
ਇਸ ਤਰ੍ਹਾਂ ਹੀ ਆ, ਜੇ ਹੁਣ ਇੰਨਾ ਦੇ ਕੇ ਆਏ ਤੇ ਬਾਅਦ ਚੋਂ ਟਰੱਕ ਭਰ ਕੇ ਦੇ ਕੇ ਆਵਾਂਗੇ।
ਚਲ ਦੇਖ ਲਾਂਗੇ ਕੀ। ਇਹ ਤੇ ਬੱਚੇ ਦਾ ਕਹਿੰਦੇ ਨੇ ਹਰ ਕੋਈ ਆਪਣੇ ਕਰਮਾਂ ਦਾ ਖਾਂਦਾ ਹੈ। ਕੀ ਪਤਾ ਕਿੰਨਾ ਕੁ ਹੋਣਾ ਹੈ, ਕੀ ਪਤਾ ਤੇਰੀ ਜ਼ਬਾਨ ਸੁਲੱਖਣੀ ਹੋਵੇ, ਟਰੱਕ ਭਰ ਕੇ ਹੀ ਜਾਵੇ।
ਜੇ ਭੈਣ ਜੀ ਆਪਣੇ ਕਰਮਾਂ ਤੇ ਖਾਂਦੇ ਹੋਣ ਨਾ, ਤੇ ਫਿਰ ਸੁਨੇਹਾ ਨਾ ਲੋਕਾਂ ਨੂੰ ਦਿੰਦੇ ਫਿਰਨ ਕਿ ਆਹ ਚੀਜ਼ ਲੈ ਕੇ ਆਇਓ, ਫਿਰ ਮੰਗਦੇ ਨਾ, ਫਿਰ ਇਹ ਮੰਗਤਿਆਂ ਵਾਲੀ ਗੱਲ ਹੀ ਆ।
ਤੇ ਫਿਰ ਹੁਣ ਇਹ ਉਹਨਾਂ ਦਾ ਕਸੂਰ ਹੈ, ਸਾਡਾ ਥੋੜਾ। ਇੱਥੋਂ ਪਤਾ ਲੱਗਦਾ ਅਸੀਂ ਰੱਜੇ ਹੋਏ ਆ।
ਚਲੋ ਛੱਡੋ, ਮੈਂ ਕੱਲ ਸੀਮਾ ਨਾਲ ਇਹ ਸਲਾਹ ਕੀਤੀ ਸੀ ਕਿ ਐਤਕੀ ਰੱਖੜੀ ਹੈਗੀ ਆ, ਤੇ ਇੱਕ ਇੱਕ ਸੂਟ ਤੇ ਰੁਪਈਆ 500-500 ਦੇਣਾ ਜੇ।
ਠੀਕ ਹੈ।
ਦੋਵਾਂ ਨੂੰ ਇੱਕੋ ਜਿੱਕਾ ਦੇਣਾ, ਨਾ ਵੱਧ ਦੇਣਾ, ਘੱਟ ਦੇਣਾ।
ਮੇਰੀ ਗੱਲ ਸੁਣ, ਲੱਕੀ ਨੂੰ ਕਹੀਂ ਉੱਥੇ ਜਾ ਕੇ ਰੱਖੜੀ ਬੰਨ੍ਹ ਆਏਗਾ।
ਤੇ ਰੱਖੜੀ ਤੇ ਭੈਣਾਂ ਘਰ ਆ ਕੇ ਬੰਨ੍ਹਦੀਆਂ ਸੋਹਣੀ ਲੱਗਦੀ ਕਿ ਉੱਥੇ ਜਾ ਕੇ
ਉਹ ਆਣ ਦੀ, ਆਏ ਦੀ ਹਾਲਤ ਚ ਹੈਗੀ, ਆਣ ਦੇ। ਫਿਰ ਉਹ ਥੱਕ ਥੁੱਕ ਜਾਏਗੀ।
ਬਹੁਤ ਦੂਰ ਜਾਣਾ ਵਾ, ਇਹ ਲਾਗੇ ਤਾਂ ਹੈਗਾ, ਇਹ ਕਿਹੜਾ।
ਥੱਕ ਥੁੱਕ ਜਾਏਗੀ ਫਿਰ, ਤੇ ਉੱਥੇ ਜਾ ਕੇ ਬਣਾਏਗਾ।
ਤੁਸੀਂ ਭੈਣ ਜੀ ਵੇਖ ਲਓ, ਗੁੱਸਾ ਹਜੇ ਵੀ ਕਰਕੇ ਬੈਠੇ ਹੋਏ ਜੇ। ਗੱਲ ਸਮਝਣ ਦੀ ਕੋਸ਼ਿਸ਼ ਕਰਿਆ ਕਰੋ ਭੈਣ ਜੀ।
ਤੇ ਉੱਥੇ ਜਾ ਕੇ ਬਣਾਏਗਾ, ਜੋ ਪੁੱਜੇ ਸਰੇਗਾ ਸੋ ਦੇ ਆਏਗਾ।
ਬਸ ਐਵੇਂ ਹੀ ਨੱਕ ਤੇ ਗੁੱਸਾ ਹੀ ਚੜ੍ਹਾ ਛੱਡਦੇ, ਗੱਲ ਸੁਣ।
ਹੁਣ ਕੀ ਗੱਲ ਹੋ ਗਈ ਆ?
ਤੂੰ ਆ ਗਿਆ?
ਸੀਮਾ, ਪਾਣੀ ਲੈ ਕੇ ਆ ਮੇਰੇ ਵਾਸਤੇ।
ਅੱਜ ਏਡੀ ਛੇਤੀ ਆ ਗਿਆ ਤੂੰ?
ਆ ਮੈਨੂੰ ਥੋੜਾ ਜਿਹਾ ਕੰਮ ਆਇਆ ਸੀ ਇੱਧਰ ਤੇ ਮੈਂ ਕਿਹਾ ਚੱਲ ਮੈਂ ਘਰੋਂ ਹੋ ਕੇ ਆਉਣਾ ਵਾ।
ਜਾਣਾ ਹੋਣਾ ਸੀਮਾ ਨਾਲ ਬਾਜ਼ਾਰ।
ਸੀਮਾ ਨਾਲ ਬਾਜ਼ਾਰ ਕਰਨ ਕੀ ਜਾਣਾ ਮੰਮੀ ਮੈਂ?
ਮੈਂ ਕਿਹਾ ਸ਼ਾਇਦ ਰੱਖੜੀ ਹੈ, ਜਾਣਾ ਹੋਣਾ।
ਹਾਏ ਹਾਏ ਭੈਣ ਜੀ, ਜੇ ਇਹਦਾ ਮਤਲਬ ਹੈ ਕਿ ਘਰੇ ਆ ਗਏ ਤਾਂ ਉਹਨਾਂ ਨੇ ਬਾਜ਼ਾਰ ਜਾਣਾ ਹੈਗਾ? ਹਰ ਗੱਲ ਉਲਟ ਕਿਉਂ ਕਰਦੇ ਜੇ?
ਉਹੀ ਨਾ, ਇਹਨਾਂ ਨੂੰ ਇਹੋ ਲੱਗਦਾ ਬਸ ਜਿਵੇਂ ਨਾ ਇਹਨੇ ਫੋਨ ਕਰਕੇ ਸੱਦਿਆ ਵਾ। ਉਹਨੂੰ ਕੀ ਲੋੜ ਪਈ ਸੱਦਣ ਦੀ?
ਉਹ ਕਹਿੰਦੀ ਮਾਂ ਦਾ ਪੜ੍ਹਾਇਆ ਹੋਇਆ, ਤੇ ਮਾਂ ਫਿਰ ਮਾਂ ਨੇ ਤਾਂ ਕਹਿਣਾ ਹੀ ਹੈ, ਜਨਾਨੀ ਦਾ ਪੜ੍ਹਾਇਆ ਹੋਇਆ।
ਅੱਛਾ ਸੱਚ ਭੈਣ ਜੀ, ਉਹ ਨਾਲੇ ਮੈਨੂੰ ਚੇਤਾ ਆ ਗਿਆ, ਮੈਨੂੰ ਕੱਲ ਹੀ ਕਹਿਣ ਡਿਆ ਸੀ, ਜਿਹੜੇ ਉਦਣ ਦੇ ਫੰਕਸ਼ਨ ਦੇ ਪੈਸੇ ਬਾਕੀ ਬਚੇ ਉਹਨੂੰ ਦੇ ਦਿਓ।
ਉਹ ਪਏ ਨੇ ਮੇਰੇ ਪਰਸ, ਲੈ ਲੈ। ਮੈਂ ਕਿਹੜਾ ਪਰਸ ਨਾਲ ਲਈ ਫਿਰਨੀ ਆ, ਨਾਲ ਲੈ ਕੇ ਬੈਠੀ ਆ।
ਮੈਂ ਕੱਲ ਦਾ ਉਡੀਕਣ ਡਿਆ ਪੈਸੇ, ਤੁਸੀਂ ਅਲਮਾਰੀ 'ਚ ਨਹੀਂ ਰੱਖ ਕੇ ਗਏ, ਮੈਂ ਆਪਣੇ ਸੇਲਮੈਨਾਂ ਨੂੰ ਦੇਣੇ ਸੀ।
ਤੇ ਮੈਂ ਅਲਮਾਰੀ ਨੂੰ ਕਿਹੜਾ ਤਾਲਾ ਲਾ ਗਈ ਆ? ਚਾਬੀ ਉਹ ਗੱਦੇ ਥੱਲੇ ਪਈ ਆ।
ਅਲਮਾਰੀ 'ਚ ਹੈਗੇ ਨਹੀਂ ਸੀ ਮਾਤਾ, ਪਰਸ 'ਚ ਰੱਖੇ ਸੀ ਨਾ।
ਆਹੋ, ਤੇ ਅਲਮਾਰੀ 'ਚ ਤੇ ਪਰਸ ਪਿਆ ਏ।
ਆਏ ਹਾਏ, ਉਹ ਉੱਥੇ ਪਏ ਪੈਸੇ, ਉੱਥੇ ਪਏ ਗਾ, ਹੁਣ ਫੜਾ ਦੋ, ਸਿਆਪਾ ਨਿਬੇੜੋ।
ਕੱਢ ਲੈ, ਅਲਮਾਰੀ 'ਚ ਪਰਸ ਪਿਆ ਈ, ਸਾਰੇ ਪਏ ਨੇ ਪੈਸੇ, ਕੱਢ ਲੈ ਵਿੱਚੋਂ।
ਕੱਲ ਪਤਾ ਕਿੰਨਾ ਮੁਸ਼ਕਲ ਹੋਇਆ ਮੈਨੂੰ।
ਤੈਨੂੰ ਤੇ ਮੁਸ਼ਕਲ ਤੇ ਮੈਂ ਕਿਤੇ ਕੁਝ ਨਾਲ ਸਾਰਾ ਕੁਝ ਲਈ ਫਿਰਨੀ ਘਰ ਬੰਨ੍ਹ ਕੇ ਨਾਲੇ ਨਾਲ।
ਬਹਿ ਜਾ ਸੀਮਾ, ਤੂੰ ਵੀ ਬਹਿ ਜਾ।
ਜਿਵੇਂ ਉਹਨਾਂ ਨੇ ਸਾਨੂੰ 11 ਡੱਬੇ ਦੇ ਦਿੱਤੇ ਸੀ, ਗੱਡੀ 'ਚ ਰਖਾ ਤੇ ਸੀ, ਹਨਾ?
ਤੇ ਮੈਂ ਹੁਣ ਕੀ ਕਹਿੰਦੀ, 11 ਡੱਬੇ ਰਖਾ।
ਬਸ ਭਰਾਵਾ, ਉਹ 11 ਡੱਬਿਆਂ ਦੀ ਵੀ ਅੱਗੇ ਗੱਲ ਚੱਲਣ ਡਈ।
ਗੱਲ ਹੁੰਦੀ ਹੈ।
ਸਾਨੂੰ ਤੇ ਹਾਸਾ ਆਣ ਡਿਆ ਅੱਗੇ ਐਸੇ ਗੱਲ ਦਾ ਕਿ 11 ਡੱਬੇ, ਹੈਂ? ਉਦੋਂ ਆਪਾਂ ਫੋਨ ਕਰਕੇ ਪੁੱਛਦੀ ਹੁੰਦੀ, ਅਖੇ ਕੁੜੀ ਨੂੰ, ਸਿਮਰਤ ਨੂੰ ਫੋਨ ਕਰਕੇ ਕਿਹਾ, ਪੁੱਛ ਉਹਨਾਂ ਨੂੰ ਕਿ ਕਿਹੜੇ ਕਿਹੜੇ ਡੱਬੇ ਲੈ ਕੇ ਆਈਏ, ਪਿੰਨੀਆਂ ਦੇ ਲਿਆਈਏ ਕਿ ਪਤੀਸਿਆਂ ਦੇ ਲਿਆਈਏ?
ਗੱਲ ਤੇ ਸੁਣੋ ਚਾਚੀ, ਤੁਹਾਨੂੰ ਮੈਂ ਗੱਲ ਹੀ ਨਹੀਂ ਪੂਰੀ ਦੱਸੀ। ਦੋ ਮੈਨੂੰ ਦਿੱਤੇ ਤੇ ਦੋ ਮਾਤਾ ਨੂੰ ਦੇ ਦਿੱਤੇ। ਆਹ ਤਰੀਕਾ ਵੇਖੋ ਡੱਬੇ ਦੇਣ ਦਾ, ਤੁਸੀਂ ਇਕੱਠੇ ਦਵੋ ਚਾਰ।
ਤੇ ਤੂੰ ਕਹਿ ਦੇਣਾ ਸੀ ਕਿ ਮੈਂ ਕਿਹੜਾ ਅੱਡ ਹੈਗਾ।
ਤੇ ਮੰਮੀ ਨੇ ਤੇ ਬੜਾ ਰੌਲਾ ਪਾਇਆ ਸੀ, 11 ਡੱਬੇ ਆਉਣੇ, 11।
ਨਾਲੇ ਚਾਰ ਕਿਉਂ ਦਿੱਤੇ? ਪੰਜ ਕਰ ਦਿੰਦੀ ਜੇ ਦੇਣ ਹੀ ਲੱਗੀ ਸੀ ਤਾਂ।
ਆਹੋ, ਚਾਰ ਡੱਬੇ ਨਾਲ ਕੀ ਹਿਸਾਬ? ਅਸੀਂ ਕਿਤੇ ਵੱਖਰੇ ਵੱਖਰੇ ਗਏ ਹਾਂ?
ਵੇ ਭਰਾਵਾ, ਉਹਨੂੰ ਨਹੀਂ ਅਕਲ ਹੈਗੀ।
ਤੇ ਤੁਸੀਂ ਸ਼ੰਮੀ ਨੂੰ ਪੁੱਛ ਲਓ ਫੋਨ ਕਰਕੇ।
ਉਹ ਸੱਚ, ਸ਼ੰਮੀ ਤੋਂ ਯਾਦ ਆਇਆ ਮੈਨੂੰ, ਸ਼ੰਮੀ ਦਾ ਫੋਨ ਆਇਆ ਸੀ।
ਹਾਂ।
ਤੇ ਉਹ ਮਾਸੀ ਜੀ ਗਏ ਆ, ਉਹ ਕਹਿੰਦੇ ਸੀ ਸੁਖਨਾ ਲਾਹੁਣ ਜਾਣੀ ਆ। ਮਾਸੀ ਜੀ, ਹਾਂ, ਰਿਸ਼ਤੇਦਾਰਾਂ ਦੇ ਕਿਤੇ ਪੋਤਰਾ ਆਇਆ ਨਾ।
ਰਿਸ਼ਤੇਦਾਰਾਂ ਦਾ ਪੋਤਰਾ ਹੋਇਆ ਤੇ ਸੁਖਨਾ ਲਾਹਣ ਉਹ ਤੁਰ ਪਈ ਹੈ।
ਹਾਏ, ਉਹ ਕਹਿੰਦੀ ਤੇ ਨਹੀਂ ਸੀ।
ਸ਼ੰਮੀ ਨੇ ਮਾੜੀ ਜਿਹੀ ਗੱਲ ਕੀਤੀ ਤੇ
ਹਾਂ, ਤੇ ਕਹਿੰਦੀ ਸੁਖਨਾ ਲਾਹੁਣ ਗਏ ਆ ਤੇ ਮਗਰੋਂ ਆਏ ਉਹਨਾਂ ਦੇ ਤਾਈ ਜੀ।
ਹਾਏ ਭੈਣ,
ਇਹ ਤਾਂ ਹਫ਼ਤਾ 10 ਦਿਨ ਲੱਗਣੇ ਜੇ ਚਾਚੀ।
ਇਹ ਉਹਨੂੰ ਚਾਹੀਦਾ ਸੀ ਉਹਦੀ ਸੱਸ ਨੂੰ, ਇਹ ਕਿਹੜੀ ਉਹਦੀ ਸੱਸ ਨੇ ਕਰਤੂਤ ਕੀਤੀ ਹੈ?
ਨਹੀਂ ਤੇ ਆਪ ਤੁਰ ਪਈ ਤੀਰਥ ਤੇ।
ਤੁਹਾਨੂੰ ਦੱਸਣ ਤੇ ਡਿਆ ਵਾਂ, ਸੁਖਨਾ ਲਾਹੁਣ ਗਏ ਆ ਤੇ ਉਹਨਾਂ ਨੂੰ 8-10 ਦਿਨ ਲੱਗ ਜਾਣੇ ਆ ਤੇ ਮਗਰੋਂ ਆਪਣੀ ਭੈਣ ਨੂੰ ਛੱਡ ਗਈ ਆ।
ਆ ਵੇਖ ਲਓ, ਆ ਭੈਣ ਜੀ, ਕੁਝ ਚੰਗਾ ਕੀਤਾ ਜੇ? ਪੂਰੇ ਦਿਨੇ ਕੁੜੀ ਹੈਗੀ ਆ, ਜਦੋਂ ਮਰਜ਼ੀ ਲੋੜ ਪੈ ਸਕਦੀ ਆ।
ਅਕਲ ਹੀ ਕੋਈ ਨਹੀਂ
ਹੁਣ ਵੇਖ ਲਓ, ਵੇਖ ਲਓ, ਉਹਨੇ ਸਿਮਰਤ ਦਾ ਧਿਆਨ ਨਹੀਂ ਰੱਖਿਆ। ਉਹਨੇ ਇਹ ਨਹੀਂ ਵੇਖਿਆ ਵੀ ਸਿਮਰਤ ਦੇ ਬੇਬੀ ਹੋਣ ਵਾਲਾ ਤੇ ਮੈਂ ਘਰ ਰਵਾਂ। ਤੇ ਸੁਖਨਾ
ਬਸ।
ਤੇ ਫਿਰ ਜੇ ਇੰਨੀ ਨੇਰੀ ਆਈ ਸੀ ਛੱਡਣ ਦੀ, ਤੇ ਫਿਰ ਮੈਨੂੰ ਛੱਡ ਜਾਂਦੀ ਉਧਰ, ਮੈਂ ਚਲੀ ਜਾਂਦੀ।
ਇਹ ਤੇ ਉਹਦਾ ਦਿਮਾਗ ਚਾਹੀਦਾ ਸੀ ਨਾ, ਉਹਨੂੰ ਦਿਮਾਗ ਵਰਤਣਾ ਚਾਹੀਦਾ ਸੀ। ਉਹ ਵੀ ਤੇ ਮੈਨੂੰ ਸ਼ੰਮੀ ਨੇ ਫੋਨ ਕਰਕੇ ਦੱਸਿਆ। ਵੇਖੋ, ਦੂਜੀ ਗੱਲ, ਰਾਣਾ ਵੀ ਘਰੇ ਨਹੀਂ ਹੈਗਾ।
ਤੇ ਤੁਸੀਂ ਚੱਲ ਜਾਓ, ਹੁਣ ਚੱਲ ਜਾਓ।
ਲੈ।
ਮੈਂ ਕਿਉਂ ਤਾਈ ਨਾਲ ਚਲੀ ਜਾਵਾਂ? ਬਿਨਾਂ ਬੁਲਾਏ ਮੈਂ ਕਿਉਂ ਚਲੀ ਜਾਵਾਂ? ਨਹੀਂ ਘਰੋਂ ਕੱਢੀ।
ਨਾਲੇ ਮੰਮੀ ਚੰਗੇ ਲੱਗਦੇ ਆ ਜਾਂਦੇ?
ਇਹ ਤੇ ਬੜੀ ਕਾਹਲੀ ਮੈਨੂੰ ਘੱਲਣ ਨੂੰ।
ਨਹੀਂ।
ਉਹਨੇ ਤੇ ਸ਼ੁਕਰ ਕਰਦੇ ਪ੍ਰਸ਼ਾਦ ਚੜਾ ਕੇ ਆਣਾ ਈ ਕਿ ਬੁੱਢੀ ਗਈ।
ਉਸ ਤਰ੍ਹਾਂ ਤੇ ਬੜੀ ਛੇਤੀ ਫੋਨ ਕਰਦੀ ਆ, ਜਦੋਂ ਵੀ ਕੋਈ ਕੱਪੜਾ ਲੀੜਾ ਲੈਣਾ ਵਾ ਜਾਂ ਕੋਈ ਗਹਿਣਾ ਗੱਟਾ ਲੈਣਾ ਵਾ, ਤੇ ਹੁਣ ਕਿਉਂ ਨਹੀਂ ਫੋਨ ਕੀਤਾ ਤੁਹਾਨੂੰ?
ਤੇ ਫਿਰ ਉਹਦਾ ਆਪਣਾ ਦਿਮਾਗ ਹੋਣਾ ਚਾਹੀਦਾ।
ਹੈਂ, ਉਸ ਤਰ੍ਹਾਂ ਤੇ ਬੜੀ ਸਕੀ ਬਣੀ ਆ, ਇੱਧਰ ਕੁੰਡਾ ਕਰਵਾ ਕੇ ਤੇ ਨਾਲ ਹੀ ਤੁਰ ਪਈ ਯਾਤਰਾ ਤੇ।
ਆਹ ਲੱਕੀ ਗੱਲ ਕੰਮ ਦੀ ਕੀਤੀ ਓ। ਬਿਲਕੁਲ ਤੇਰੀ 16 ਆਨੇ ਗੱਲ ਸਹੀ ਆ ਕਿ ਓਨਾ ਚੱਕਰ ਵੇਖ ਲਓ, ਇਹਨੇ ਕਿਸੇ ਨੂੰ ਗੱਲ ਨਹੀਂ ਓ ਕੱਢੀ। ਪਰ ਮੈਂ ਇੱਕ ਗੱਲ ਦੱਸਾਂ, ਇਹ ਗਿੱਟ ਮਿੱਟ ਇਹ ਤੇ ਵਿਮਲ ਦੀ ਸੱਸ ਕੁਝ ਕਰਨ ਡਈਆਂ ਸੀ, ਪਰ ਦੋਵਾਂ ਦੇ ਵਿੱਚ ਪਤਾ ਨਹੀਂ ਕਿਹੜੀ ਖਿਚੜੀ ਪੱਕਣ ਡਈ ਸੀ।
ਕਦੋਂ ਦੀ ਗੱਲ ਹੈ?
ਜਦੋਂ ਡਰਾਇੰਗ ਰੂਮ 'ਚ ਤੁਹਾਨੂੰ ਕਹਿਣ ਡਈ ਸੀ, ਰੁਪਈਆ 1100 ਭੈਣ ਜੀ ਮੇਰੇ ਸੂਟ ਦੇ ਨਾਲ ਰੱਖੋ, ਭੁੱਖੀ ਜੀ ਨਾ ਹੋਵੇ ਤਾਂ।
ਤੇ ਜਿਹੜੀ ਮੰਮੀ
ਨਹੀਂ, ਮੈਂ ਤਾਂ ਕੋਈ ਨਹੀਂ ਰੱਖਿਆ।
ਜਿਹੜੀ ਖਿਚੜੀ ਪੱਕਦੀ ਹੈ ਨਾ।
ਮੈਂ ਨਹੀਂ ਸੁਣਿਆ ਫਿਰ।
ਤੁਸੀਂ ਤੇ ਆਪ ਰੱਖਿਆ, ਸਿਮਰਤ ਨੇ ਦਿੱਤਾ ਉਹਨੂੰ ਕੱਢ ਕੇ 1100 ਰੁਪਈਆ।
ਉਹ ਫਿਰ ਸਿਮਰਤ ਨੇ ਆਪਣੇ ਪੈਸੇ ਦੇ ਦਿੱਤੇ ਹੋਣੇ।
ਆਪਣੇ ਚ ਨਹੀਂ ਦਿੱਤੇ ਬੇਬੇ, ਤੇਰੇ ਪਰਸ ਚੋਂ ਕੱਢ ਕੇ ਦਿੱਤੇ ਸੀ ਮੇਰੇ ਸਾਹਮਣੇ।
ਉਹ ਮੰਮੀ ਨੂੰ ਯਾਦ ਨਹੀਂ ਨਾ ਚਾਚੀ, ਇੰਨੇ ਨੋਟ ਤੇ ਪਰਸ ਚ ਹੈਗੇ, ਪਤਾ ਨਹੀਂ ਨਾ ਲੱਗਦੇ ਕਿੰਨੇ ਦੇ ਦਿੱਤੇ, ਕਿੰਨੇ ਨਹੀਂ ਦਿੱਤੇ।
ਉਹ ਸਭ ਕੁਝ ਯਾਦ ਹੈਗਾ ਵਾ ਮੰਮੀ, ਇੰਨੀ ਭੋਲੀ ਨਾ ਬਣਿਆ ਕਰੋ।
ਵੇ ਭਰਾਵਾ, ਮੈਂ ਨਹੀਂ ਕੱਢ ਕੇ ਦਿੱਤੇ।
ਤੇ ਨੰਬਰ ਦੂਸਰੀ ਗੱਲ, ਜਿਹੜੀ ਵਿਮਲ ਦੀ ਸੱਸ ਚ ਤੇ ਜਿਹੜੀ ਮਾਸੀ ਦੇ ਜੋ ਵੀ ਖਿਚੜੀ ਪੱਕਣ ਦੀ, ਤੁਹਾਨੂੰ ਸਾਰਾ ਪਤਾ ਹੋਣਾ ਜੇ ਕੀ ਖਿਚੜੀ ਪੱਕਣ ਦੀ ਆ। ਕਿਉਂਕਿ
ਧੱਕੇ ਨਾਲ ਕੋਈ ਬਣਾ ਲਓ ਫਿਰ।
ਹਰੇਕ ਗੱਲ ਦਾ ਤੁਹਾਨੂੰ ਪਤਾ ਜੇ, ਤੁਸੀਂ ਸਾਡੇ ਤੋਂ ਓਹਲਾ ਰੱਖਦੇ ਜੇ।
ਨਹੀਂ ਪਤਾ, ਬਿਲਕੁਲ ਨਹੀਂ ਪਤਾ। ਤੇ ਅੱਛਾ, ਉਹਦੀ ਸੱਸ ਤੇ ਮੈਨੂੰ ਜਾਣ ਦਾ ਨਹੀਂ ਪਤਾ, ਫਿਰ ਮੈਨੂੰ ਇਹ ਨਾ ਪਤਾ ਹੁੰਦਾ ਵੀ ਚਲੀ ਗਈ ਉਹ।
ਤੇ ਇਹ ਹੁਣ ਉਹਦੀ ਗਲਤੀ ਹੈ ਜਿਹੜਾ ਤੁਹਾਨੂੰ ਉਹਨੇ ਫੋਨ ਨਹੀਂ ਕੀਤਾ? ਲੈਣ ਵੇਲੇ ਤੇ ਬੜੀ ਛੇਤੀ ਫੋਨ ਕਰ ਦਿੰਦੀ।
ਤੇ ਫਿਰ ਮੈਨੂੰ ਉਹ ਕਿੱਦਾਂ ਦੱਸਣਗੀਆਂ?
ਪਰ ਇੱਕ ਗੱਲ ਦੱਸਾਂ ਲੱਕੀ, ਆਪਸ ਚ ਨਾ ਲੜੋ, ਤੁਸੀਂ ਕਰੋ ਉਹਦੀ ਸੱਸ ਨੂੰ ਫੋਨ, ਉਹਨੂੰ ਕਹੋ ਖਾਂ ਕਿ ਲੈਣ ਵੇਲੇ ਤੈਨੂੰ ਬੜਾ ਚੇਤਾ ਸੀ ਕਿ ਆ ਵੀ ਲੈ ਕੇ ਆਇਓ, ਆ ਵੀ ਲੈ ਕੇ ਆਇਓ। ਕਿਉਂ?
ਮੈਂ ਉਹਨੂੰ ਆਪਾਂ, ਸਾਡੀ ਕੁੜੀ ਹੈ ਨਾ, ਅਸੀਂ ਆਪੇ ਖਿਆਲ ਕਰ ਲਾਂਗੇ।
ਹੁਣ ਕਿਉਂ ਨਹੀਂ ਕਹਿਣਾ? ਬਸ ਇੱਕੋ ਗੱਲ ਆ ਕਿ ਸਾਡੀ ਕੁੜੀ ਆ, ਖਿਆਲ ਕਰ ਲਾਂਗੇ।
ਮੈਂ ਵੀ ਉਹਨੂੰ ਕਹਿੰਦੀ ਫਿਰਾਂ ਵੀ ਤੂੰ ਆਹ ਧਿਆਨ ਰੱਖਿਆ ਹੋਗਾ ਕਿ ਤੈਨੂੰ ਤੇਰੀ ਧੀ ਦੀ ਖਿੱਚ ਪੀੜ ਹੈਗੀ ਹੈ ਤੇ ਤੂੰ ਚਲੀ ਜਾ ਤੇ ਜਾ ਕੇ ਚਾਰ ਦਿਨ ਧੀ ਦੀ ਸੇਵਾ ਕਰ ਲੈ।
ਤੁਹਾਨੂੰ ਖਿੱਚ ਹੈਗੀ ਧੀ ਦੀ, ਉਹਨੂੰ ਨੂੰਹ ਦੀ ਨਹੀਂ ਹੈਗੀ। ਪੋਤਰਾ ਪੋਤਰੀ ਜੋ ਆਣਾ ਉਹਦੇ ਘਰੇ ਹੀ ਆਣਾ ਜੇ, ਸਾਡੇ ਘਰੇ ਨਹੀਂ ਜੇ ਆਣਾ, ਉਹਨਾਂ ਦੇ ਘਰੇ ਹੀ ਆਣਾ ਜੇ।
ਮੇਰੀ ਗੱਲ ਸੁਣਿਓ ਆ ਕੇ ਤੁਸੀਂ ਵੀ।
ਕੱਖ ਲੱਭਦਾ ਹੀ ਨਹੀਂ ਪਿਆ, ਜਦੋਂ ਲੈ ਕੇ ਸਾਰਾ ਭਾਂਡਾ ਮੇਰੇ ਸਿਰ ਤੇ ਹੀ ਭੰਨਣਾ।
ਮੇਰੀ ਗੱਲ ਭਾਂਡਾ ਨਹੀਂ ਭੰਨਣ ਡਏ, ਤੁਹਾਨੂੰ ਇੱਕ ਸਮਝਾਉਣ ਡਏ ਆ, ਤੁਸੀਂ ਸਮਝਿਆ ਕਰੋ ਗੱਲ ਨੂੰ।
ਸਹੁੰ ਪਾ ਲਈ ਜੇ। ਵੇ ਭਰਾਵਾ, ਮੈਂ ਤੁਹਾਨੂੰ ਕੀ ਕਹਿੰਦੀ ਪਈ ਆ, ਮੈਨੂੰ ਤੇ ਇਹ ਨਹੀਂ
ਤੁਹਾਨੂੰ ਕੋਈ ਚਾਚੀ ਮਾੜਾ ਲਫ਼ਜ਼ ਕਹਿ ਕੇ ਗਈ?
ਤੇ ਮੈਂ ਕੀ ਚਾਚੀ ਨੂੰ ਕਹਿ ਤਾ?
ਵੀ ਤੁਸੀਂ ਉਹਦੇ ਨਾਲ ਸਿਰ ਲੜਾਈ ਜਾਂਦੇ ਜੇ, ਕਿਉਂ ਲੜਾਈ ਜਾਂਦੇ ਚਾਚੀ ਨਾਲ? ਚਾਚੀ ਨੇ ਤੁਹਾਨੂੰ ਇੱਕ ਤੁਹਾਡੇ ਵੱਲੋਂ ਨਹੀਂ ਗੱਲ ਕਰਨ ਦੀ, ਉਧਰੋਂ ਗੱਲ ਕਰਦੇ ਪਏ ਸੀ।
ਦੇਖ, ਹੁਣ ਉਸ ਜਨਾਨੀ ਨੂੰ ਅਕਲ ਨਹੀਂ ਹੈਗੀ? ਉਹਨੂੰ ਸੋਚਣਾ ਚਾਹੀਦਾ ਸੀ, ਮੈਂ ਪਹਿਲੇ ਆਪਣਾ ਘਰ ਵੇਖਾਂ, ਆਪਣੀ ਨੂੰਹ ਵੇਖਾਂ, ਮੇਰੀ ਨੂੰਹ ਕਿਹੜੀ ਹਾਲਤ ਵਿੱਚ ਹੈਗੀ ਹੈ। ਸੁਖਨਾ ਦਾ ਕੀ ਹੈ? ਸੁਖਨਾ ਤੇ ਬਾਅਦ ਵਿੱਚ ਵੀ ਲਹਿ ਜਾਣਗੀਆਂ। ਨਾਲ ਆਪਣੇ ਘਰ ਦੇ ਸੁਖਨਾ ਪੂਰੀਆਂ ਨਹੀਂ ਪਈ ਹੁੰਦੀ ਤੇ ਲੋਕਾਂ ਦੇ ਸੁਖਨਾ ਸੁਖਦੇ ਫਿਰੋ।
ਚਲੋ ਛੱਡੋ ਸਾਰੀਆਂ ਗੱਲਾਂ, ਹੁਣ ਮੇਰੀ ਸੁਣੋ ਗੱਲ, ਅੱਗੋਂ ਰੱਖੜੀ ਆਉਂਦੀ ਆ ਤੇ ਆਪਾਂ ਕੀ ਕਰਨਾ ਇਹ ਦੱਸੋ।
ਮੇਰੀ ਗੱਲ ਸੁਣ, ਤੂੰ ਜਾ ਕੇ ਰੱਖੜੀ ਬਣਾ, ਸੋਨਾ ਰਹਿਣ ਦੇ, ਕੋਈ ਚੀਜ਼ ਨਹੀਂ ਪਾਣੀ। ਤੂੰ ਕਹਿੰਦਾ ਪਿਆ ਨਾ ਸੂਟ ਲੈ ਜਾਵਾਂਗਾ।
ਹਾਂ, ਮੈਂ ਕਿਹਾ ਵਾ ਸੂਟ। ਮੈਂ ਤੇ ਕਿਹਾ ਸੀ ਚਾਚੀ ਨੂੰ 1100-1100, ਤੇ ਅੱਗੋਂ ਤੁਹਾਡੇ 'ਚ ਕੀ ਸਲਾਹ ਹੋਈ, ਤੁਸੀਂ ਮੈਨੂੰ ਦੱਸੋ।
ਚੱਲ ਤੂੰ ਏਦਾਂ ਕਰ, ਤੂੰ 1100-1100 ਰੁਪਏ ਦੋਨਾਂ ਨੂੰ ਦੇ ਦੇ।
ਤੇ ਸੂਟ ਦੇਣਾ ਵਾ ਕੋਈ?
ਸੂਟ ਲੈ ਜਾਈਂ ਇੱਕ ਇੱਕ ਦੋਨਾਂ ਵਾਸਤੇ।
ਦੋਨਾਂ ਵਾਸਤੇ ਇੱਕ ਇੱਕ ਸੂਟ?
ਲੈ ਜੀ।
ਤੇ ਕੱਲ ਨੂੰ ਤੁਸੀਂ ਮੁੜ ਕੇ ਕਿਹੋ ਨਾ ਕਿ ਦੋਵਾਂ ਨੂੰ ਬਰਾਬਰ ਦਾ ਕਿਉਂ ਕੀਤਾ, ਸਿਮਰਤ ਨੂੰ ਵੱਧ ਪਾ
ਦੇ ਕੇ ਆਏ, ਕੋਈ ਨਹੀਂ, ਅੱਗੋਂ ਵਿਆਹ ਆਂਦਾ ਪਿਆ, ਫਿਰ ਵੇਖ ਲਾਂਗੇ ਬਾਅਦ 'ਚ।
ਕਿਉਂਕਿ ਅੱਗੋਂ ਖਰਚੇ ਬੜੇ ਜੇ, ਤੇ ਅੱਗੋਂ ਤੁਸੀਂ ਸੋਚਣਾ ਸਾਰਾ।
ਕੋਈ ਨਹੀਂ, ਬਾਅਦ ਵਿੱਚ ਵੇਖ ਲਾਂਗੇ।
ਅੱਛਾ, ਮੇਰੀ ਗੱਲ ਸੁਣੋ, ਪੈਸੇ ਪਰਸ 'ਚ ਪਏ ਆ?
ਪੈਸੇ ਪਰਸ 'ਚ ਪਏ ਨੇ, ਸਾਰੇ ਕੱਢ ਲੈ। ਉਹ ਮੈਂ ਸਾਰੇ ਸਾਈਡ ਤੇ ਕੀਤੇ ਨਹੀਂ, ਕਰ ਜਾ।
ਚਲੋ ਠੀਕ ਆ।
ਜਾ ਬਾਬਾ, ਜਾ। ਰੱਬ ਤੇਰਾ ਭਲਾ ਕਰੇ, ਜਾ।
ਮੇਰੀ ਗੱਲ ਸੁਣੋ, ਤੁਸੀਂ ਫੇਰ ਵੇਖੋ, ਫਿਰ ਉਹੋ ਜਿਹੀਆਂ ਗੱਲਾਂ ਕਰਨ ਲੱਗ ਪੈਂਦੇ ਜੇ।
ਹਰ ਟਾਈਮ ਐ ਬੇਵਿਸ਼ਵਾਸੀ ਹੋਈ ਪਈ ਹੈ, ਪਤਾ ਨਹੀਂ ਮਾਂ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ।
ਸ਼ਾਇਦ ਬੈਂਕ ਜਾ ਕੇ ਜਮ੍ਹਾਂ ਨਾ ਕਰਾਵੇ ਆਪਣੇ।
ਮੇਰੀ ਸੁਣੋ ਗੱਲ, ਮੈਂ ਵੇਖੋ
ਮੇਰੇ ਤੇ ਅਕਾਊਂਟ 'ਚ 78 ਰੁਪਈਏ ਬੋਲਦੇ ਜੇ।
78 ਰੁਪਏ ਤੇ ਅਕਾਊਂਟ ਵੈਸੇ ਹੀ ਬੰਦ ਹੋ ਜਾਂਦਾ ਵਾ।
ਤੇ ਬੰਦ ਹੀ, ਉਹ ਜ਼ੀਰੋ ਵਾਲਾ ਹੀ।
ਤੁਹਾਨੂੰ ਪਤਾ ਵਾ, ਮੈਂ ਦੁਕਾਨ ਤੋਂ ਆਉਂਦਾ ਨਾ ਖਪਦਾ, ਮੈਂ ਇਹੋ ਹੀ ਕਹਿਣਾ ਵਾ ਵੀ ਚੱਲ ਘਰ ਵੀ ਸੁੱਖ ਸ਼ਾਂਤੀ ਮਿਲੇ। ਪਹਿਲਾਂ ਮੈਂ ਦੁਕਾਨ ਤੇ ਖਪਾਂ, ਗਾਹਕਾਂ ਨਾਲ ਖਪਾਂ, ਫਿਰ ਤੁਹਾਡੇ ਨਾਲ ਕੇ ਖਪਾਂ, ਕਦੀ ਉਹਦੇ ਨਾਲ ਖਪਾਂ।
ਨਾ ਖਪਿਆ ਕਰ, ਮਾਂ ਦੀ ਕਿਤੇ ਸੁਣ ਲਿਆ ਕਰ।
ਮੈਂ ਮੰਮੀ, ਤੁਹਾਨੂੰ ਕੀ ਲੱਗਦਾ ਮੈਂ ਸੁਣਦਾ ਨਹੀਂ ਆ?
ਸੁਣ ਲਿਆ।
ਮੈਂ ਸਭ ਦੀ ਸੁਣਦਾ ਵਾਂ। ਤੁਹਾਨੂੰ ਪਤਾ ਕਿੰਨਾ ਬੋਝ ਹੈਗਾ ਮੇਰੇ ਤੇ।
ਚੱਲ ਅੱਛਾ, ਜਾ, ਜਾ ਪੈਸੇ ਜਾ। ਕੱਲ ਜਾ।
ਹੁਣ ਮੈਂ ਤੁਰਨ ਲੱਗਾ ਤੇ ਤੁਸੀਂ ਤੀਲੀ ਲਾ ਕੇ ਤੀਲੀ ਲਾਤੀ ਉਸੇ ਵੇਲੇ।
ਚੱਲ ਜਾ। ਚੱਲ ਜਾ, ਪੈਸੇ ਕੱਢ ਲੈ ਪਰਸ ਚੋਂ। ਜਾ।
ਪਤਾ ਨਹੀਂ ਕੀ ਕਰਨਾ।
ਜਨਾਨੀ ਜਿਵੇਂ ਪੜ੍ਹਾਂਦੀ ਏ, ਪੜ੍ਹੀ ਜਾਂਦਾ, ਤੇ ਜਿਵੇਂ ਚਾਚੀ ਪੜ੍ਹਾਂਦੀ ਉਵੇਂ ਪੜ੍ਹੀ ਜਾਂਦਾ। ਮੇਰੀ ਨਹੀਂ ਇੱਥੇ ਚੱਲਣੀ। ਹੁਣ ਇਸ ਟਾਈਮ ਇਹਨੂੰ ਇਹੀ ਕਹਿਣਾ ਸਹੀ ਸੀ, ਜੋ ਦੇਣਾ ਜੇ ਰੱਖੜੀ ਦੇ ਲਓ, ਕਿਉਂਕਿ ਮੈਨੂੰ ਪਤਾ ਕੋਈ ਫਿਰ ਵਿਆਹ ਪਿਆ ਆਂਦਾ, ਫਿਰ ਖਰਚਾ ਪੈਣਾ ਸਿਰ ਤੇ, ਤੇ ਫਿਰ ਕਰਨਾ ਤੇ ਇੰਨਾ ਹੀ ਹੈ ਨਾ। ਇਸ ਕਰਕੇ ਮੈਂ ਹੁਣ ਇਹਨੂੰ ਜ਼ਿਆਦਾ ਨਹੀਂ ਕਹਿ ਸਕਦੀ। ਕੋਈ ਗੱਲ ਨਹੀਂ ਭਰਾਵਾ, ਜਿਵੇਂ ਤੇਰਾ ਜੀ ਕਰਦਾ ਰੱਖੜੀ ਦੇ ਆ, ਮੈਂ ਸਿਮਰਤ ਨੂੰ ਸਮਝਾ ਦਿਆਂਗੀ। ਕੋਈ ਨਹੀਂ, ਮੈਂ ਕਰ ਲੂੰਗੀ ਆਪੇ ਹਿਸਾਬ ਤੇਰੇ ਨਾਲ। ਚਲੋ, ਵੇਖਨੀ ਆ ਕੀ ਪਈ ਕਰ।
ਉੱਥੇ ਬਹਿ ਗਏ ਆ, ਉਹਨਾਂ ਦੀ ਹੀ ਸੁਣੀ ਜਾਂਦੀ। ਆ ਜਾਓ ਹੁਣ ਕੇ।
ਹੁਣ ਤੂੰ ਕੀ ਬੋਲੀ ਜਾਂਦੀ ਆ?
ਮੇਰੀ ਸੁਣੋ ਗੱਲ।
ਹਾਂ, ਬੋਲ।
ਮੌਕਾ ਬੜਾ ਵਧੀਆ ਜੀ।
ਉਹ ਕਾਹਦਾ ਮੌਕਾ, ਦੱਸੇਂਗੀ ਫੇਰ ਹੀ।
ਮੰਮੀ ਨੂੰ ਭੇਜ ਦੋ ਹਾਂ ਸਿਮਰਤ ਘਰ। ਸੱਸ ਤੇ ਉਹਦੀ ਗਈ ਆ, ਨਾਲੇ ਸਿਮਰਤ ਨੂੰ ਵੇਖ ਲੈਣਗੇ, ਨਾਲੇ ਇਸੇ ਬਹਾਨੇ ਚਾਰ ਦਿਨ ਰਹਿ ਪੈਣਗੇ। ਨਾਲੇ ਨਾ ਚਾਚੀ ਨੂੰ ਵੀ ਭੇਜੋ, ਚਾਚੀ ਵੀ ਪੇਕੇ ਰਹਿ ਆਉਣ।
ਤੇ ਆਪਾਂ ਦੋ ਚਾਰ ਦਿਨ ਰੱਖੜੀ ਤੇ ਆਪਾਂ ਵੀ ਲਾ ਆਈਏ, ਮੈਂ ਵੀ ਕਿਤੇ ਸਾਹ ਸੌਖਾ ਕਰਾਂ ਆਪਣਾ।
ਸਹੀ ਗੱਲ ਆ ਯਾਰ, ਮੰਮੀ ਨੂੰ ਭੇਜ ਦਈਏ ਨਾ।
ਕਿਸੇ ਵੀ ਤਰੀਕੇ ਨਾਲ, ਉਹਦੀ ਸੱਸ ਤੇ ਨਹੀਂ ਨਾ ਕਹਿ ਕੇ ਗਈ। ਤੇ ਤੁਸੀਂ ਮੰਮਾ ਨੂੰ ਕਹੋ ਵੀ ਨਹੀਂ ਤੁਹਾਡਾ ਬਣਦਾ, ਕੁੜੀ ਕੱਲੀ ਤੇ ਹੈਗੀ ਆ।
ਚੱਲ ਮੇਰੀ ਸੁਣ ਗੱਲ।
ਦੇਖਭਾਲ ਉਹਨਾਂ ਨੇ ਕਰਨੀ ਆ।
ਮੰਮੀ ਤੇ ਮੰਨ ਜਾਣਗੇ ਤੇ ਚਾਚੀ ਮੰਨਣਗੇ?
ਚਾਚੀ ਨੂੰ ਕਹੋ ਵੀ ਤੁਸੀਂ ਵੀ ਪੇਕੇ ਜਾਓ, ਚਾਚੀ ਨੂੰ ਵੀ ਦੋ ਦਿਨ ਭੇਜੋ ਵੀ ਤੁਸੀਂ ਕਦੇ ਜਾਂਦੇ ਤਾਂ ਹੈ ਨਹੀਂ ਆ।
ਚਾਚੀ ਨੂੰ ਪੇਕੇ ਭੇਜ ਦਈਏ?
ਹੋਰ, ਚਾਚੀ ਨੂੰ ਵੀ ਭੇਜ ਦਿਓ, ਚਾਚੀ ਨੂੰ ਕਹੋ ਜਾਓ ਤੁਸੀਂ ਵੀ ਪੇਕੇ।
ਅੱਛਾ, ਤੇਰਾ ਕੀ ਮਤਲਬ ਆ? ਹਫਤਾ ਹਫਤਾ ਭੇਜ ਕੇ ਤੇ ਆਪਾਂ ਮੁੜ ਕੇ ਹਨੀਮੂਨ ਤੇ ਮਨਾਉਣ ਚੱਲ ਜਾਈਏ?
ਜਾਓਗਾ, ਮੇਰੀ ਗੱਲ ਸੁਣੋ, ਕਿਤੇ ਮੈਂ ਵੀ ਸੁੱਖ ਦਾ ਸਾਹ ਲੈ ਲਾਂਗੀ ਤੇ ਘਰ ਵਿੱਚ।
ਸ਼ਦੈਣ ਜੀ, ਚਪੇੜ ਮਾਰਾਂ ਤੇਰੇ ਮੈਂ, ਕਿੱਡੀ ਛੇਤੀ ਕਿੱਡੀ ਖੁਸ਼ ਹੋਈ ਏ।
ਉਹ ਭੇਜੋ ਕਿਤੇ, ਮਾਂ ਕਹਿੰਦੀ ਹੈ ਨਾ ਵੀ ਮੁੰਡੇ ਨੂੰ ਮਗਰ ਲਾਇਆ, ਮੈਂ ਵੀ ਵੇਖਾਂ ਭਲਾ ਕਿੰਨਾ ਕੁ ਮੇਰੇ ਮਗਰ ਲੱਗਦਾ ਵਾ, ਭੇਜਦਾ ਕਿ ਨਹੀਂ ਭੇਜਦਾ।
ਮੈਂ ਕਿਸੇ ਦੇ ਨਹੀਂ ਮਗਰ ਲੱਗਣਾ, ਨਾ ਤੇਰੇ ਲੱਗਣਾ ਤੇ ਨਾ ਮੈਂ ਮਾਤਾ ਦੇ ਲੱਗਣਾ। ਤੁਹਾਡੇ ਦੋਵਾਂ ਦੇ ਮਗਰ ਲੱਗ ਕੇ ਮੈਂ ਆਪਣਾ ਕੁੰਡਾ ਕਰਾ ਲਿਆ, ਖਾਸ ਕਰਕੇ ਮਾਤਾ ਦੇ।
ਕੁੰਡੇ ਤੋਂ ਗੱਲ ਯਾਦ ਆਈ, ਹੁਣ ਮੈਂ ਕੰਨਾਂ 'ਚ ਕੱਢ ਆਈ ਹਾਂ ਵੀ ਰੱਖੜੀ ਆਉਂਦੀ ਹੈ, ਤੇ ਜੇ ਤੁਸੀਂ 1100 ਰੁਪਏ ਤੋਂ ਵੱਧ ਸਿਮਰਤ ਨੂੰ ਤੇ ਜਾਂ ਸ਼ਮੀ ਨੂੰ ਦਿੱਤਾ ਨਾ, ਤੇ ਮੈਂ ਚੰਗਾ ਕਿ ਕਲੇਸ਼ ਪਾਉਣਾ ਜੇ, ਸਿਆਪਾ ਪੂਰਾ ਪਾਉਂਗੀ ਮੈਂ।
ਮੈਂ ਮੰਮੀ ਨਾਲ ਸਲਾਹ ਕਰਕੇ ਆਇਆ ਵਾਂ, ਮੰਮੀ ਨੇ ਇਹੋ ਗੱਲ ਕੀਤੀ ਆ। ਮੰਮੀ ਕਹਿੰਦੇ ਜਾਣਾ ਤੇ ਤੈਨੂੰ ਹੀ ਪੈਣਾ ਵਾ। ਮੈਂ ਕਿਹਾ ਇਹ ਨਾ ਹੋਵੇ ਮੈਂ 1100-1100 ਤੇ ਕਹਿੰਦੇ ਨਾਲ ਨਾਲ ਇੱਕ ਸੂਟ ਦੇ ਆਈਂ। ਤੇ ਮੈਂ ਕਿਹਾ ਇਹ ਨਾ ਹੋਵੇ ਸਿਮਰਤ ਨੂੰ ਤੁਸੀਂ ਵੱਧ ਕਰੋ। ਫਿਰ ਇਹ ਵੇਖ ਲਿਓ, ਮੈਂ ਕਿਹਾ ਅੱਗੇ ਮੇਰੇ ਤੇ ਕਰਜ਼ਾ ਬੜਾ ਜੇ।
ਚੰਗਾ ਹੋਇਆ ਸੁਣਾ ਆਏ ਜੇ।
ਤੇ ਜਾਂਦੇ ਜਾਂਦੇ ਫੇਰ ਤੀਲੀ ਛੇੜਤੀ। ਕਹਿੰਦੀ ਜਾ ਜਾ, ਰੱਬ ਦਾ ਵਾਸਤਾ ਇੱਥੋਂ। ਮੈਂ ਕਿਹਾ ਤੁਸੀਂ ਆਹ ਗੱਲ ਕੀ ਕਰਦੇ ਜੇ? ਆ ਦੱਸ, ਤੀਲੀ ਲਾਉਣੀ ਚੰਗੀ ਜ਼ਰੂਰੀ ਸੀ ਇਹਨਾਂ ਦੀ?
ਉਹਨਾਂ ਕਹੋ ਤੁਸੀਂ ਜਾਓ, ਰੱਬ ਦਾ ਵਾਸਤਾ, ਚਾਰ ਦਿਨ ਤੁਸੀਂ ਜਾਓ, ਚਾਹ ਬਣਾਵਾਂ ਤੇ ਤੁਹਾਨੂੰ ਪਿਆਵਾਂ।
ਚੱਲ ਜਾ।
ਜਾਣਾ ਨਾ, ਭੇਜਣਾ ਨਾ।
ਮੇਰੀ ਗੱਲ ਸੁਣ, ਹਫਤਾ ਹਫਤਾ ਨਹੀਂ ਭੇਜਣਾ, ਦੋ ਚਾਰ ਦਿਨ ਲਾ ਆਣਗੇ ਬਸ, ਇਸ ਤੋਂ ਵੱਧ ਨਹੀਂ।
ਚਾਰ ਦਿਨ ਹੀ ਸਵਰਗਾਂ ਦਾ ਝੂਟਾ ਲੈ ਲਾਂਗੇ, ਚਾਰ ਦਿਨ ਹੀ ਭੇਜ ਦੋ।
ਮੇਰੀ ਗੱਲ ਸੁਣ, ਕੀ ਮੈਂ ਕੰਮ ਨਹੀਂ ਕਰਨਾ ਆਪਣਾ? ਦੁਕਾਨ ਨਹੀਂ ਵੇਖਣੀ? ਰੋਟੀ ਪਾਣੀ ਕਿੱਥੋਂ ਖਾਣਾ ਵਾ? ਸੋਹਰਿਆਂ ਦੇ ਘਰ ਜਾ ਕੇ ਚੱਲ ਜਾਂ, ਉਧਰੋਂ ਖਾਈ ਜਾਊਂਗਾ।
ਉਹ ਤੁਸੀਂ ਕੰਮ ਕਾਰ ਕਰੀ ਜਾਇਓ, ਮੈਂ ਇੱਥੇ ਤੇ ਆਰਾਮ ਨਾਲ ਤੇ ਜ਼ਿੰਦਗੀ ਜੀਵਾਂਗੀ ਘਰ 'ਚ ਬਹਿ ਕੇ।
ਅੱਛਾ, ਅੱਗੇ ਤੂੰ ਜ਼ਿੰਦਗੀ ਜੀਣ ਨਹੀਂ ਡਈ। ਜ਼ਿੰਦਗੀ ਨਹੀਂ ਜੀਣ
ਬੜੀ ਵਧੀਆ ਜੀਂਦੀ ਆ।
ਹਾਂ, ਆਪਣੇ ਜ਼ਿੰਦਗੀ 'ਚ ਆਪੇ ਹੀ ਨਰਕ ਪਾਇਆ ਵਾ। ਪਹਿਲੋਂ ਲੜਦੀਆਂ ਰਹਿੰਦੀਆਂ ਵਾ, ਸਿਆਪਾ ਕਰਦੀਆਂ ਰਹਿੰਦੀਆਂ ਮੇਰਾ।
ਹਾਏ ਹਾਏ, ਮੈਂ ਕਿਉਂ ਨਾ ਮੰਮੀ ਨੂੰ ਕਵਾਂ ਤੇ ਜਾਓ ਸਿਮਰਤ ਕੋਲ ਚਾਰ ਦਿਨ ਰਹਿ ਆਓ। ਤਾਈ ਕੀ ਪਤਾ ਕਿਸ ਤਰ੍ਹਾਂ ਦੀ ਆ, ਚੰਗੀ ਆ, ਮਾੜੀ ਆ, ਚਲਾਕ ਆ, ਚੁਸਤ ਆ, ਆਪਾਂ ਕਿਹੜਾ ਉਹਨੂੰ ਮਿਲੇ ਵਰਤੇ ਆ। ਸਿਮਰਤ ਦਾ ਧਿਆਨ ਮੰਮੀ ਨੇ ਹੀ ਰੱਖਣਾ ਵਾ। ਮੰਮਾ।
ਹਾਂ।
ਮੇਰੀ ਗੱਲ ਸੁਣੋ। ਕੀ ਕਰਨ ਲੱਗੇ ਜੇ?
ਕੁਛ ਨਹੀਂ, ਪਾਣੀ ਪੀਣ ਲੱਗੀ ਸੀ।
ਮੇਰੀ ਗੱਲ ਸੁਣੋ, ਪਾਣੀ ਵੀ ਪੀ ਲਿਓ, ਕੋਈ ਨਹੀਂ, ਮੈਂ ਲਿਆਵਾਂ ਗਲਾਸ ਦਵਾਂ ਤੁਹਾਨੂੰ?
ਅੱਛਾ, ਹਾਂ, ਦੱਸ, ਗੱਲ ਦੱਸ।
ਤੁਸੀਂ ਐਂ ਕਰੋ, ਤੁਸੀਂ ਜਾਓ ਸਿਮਰਤ ਘਰ ਚਾਰ ਦਿਨ ਰਹਿ ਆਓ, ਮੈਨੂੰ ਤਾਂ ਨਾ ਟੈਨਸ਼ਨ ਜਿਹੀ ਲੱਗ ਗਈ ਆ।
ਕਾਹਦੀ?
ਕੀ ਪਤਾ ਉਹਦੀ ਤਾਈ ਕਿਸ ਤਰ੍ਹਾਂ ਦੀ ਆ, ਚੰਗੀ ਆ, ਮਾੜੀ ਆ, ਉਹਦਾ ਧਿਆਨ ਰੱਖੇ ਕਿ ਨਾ ਰੱਖੇ। ਆਪਾਂ ਕਿਹੜਾ ਕਦੀ ਉਹਨੂੰ ਮਿਲੇ ਵਰਤੇ ਆ।
ਹਾਂ, ਇਹ ਵੀ ਹੋ ਸਕਦਾ।
ਸੱਸ
ਮੈਂ ਤੇ ਵੇਖੀ ਨਹੀਂ ਅਜੇ ਤੱਕ ਕਿਹੜੀ।
ਤੁਸੀਂ ਵੀ ਨਹੀਂ ਵੇਖੀ, ਮੈਂ ਇਹੋ ਤੇ ਕਹਿਣੀ ਆ। ਜਾਓ, ਆਪੇ ਤੁਸੀਂ ਧਿਆਨ ਰੱਖੋ, ਚਾਰ ਦਿਨ ਜਾ ਕੇ ਤੇ ਉਹਦੇ ਮਗਰ ਰਹਿ ਕੇ ਆਓ। ਨਾ ਸੱਸ ਉਹਦੀ ਨੂੰ ਵੀ ਪਤਾ ਲੱਗੇ ਵੀ ਮਗਰੋਂ ਆਈ ਹੈ ਮੇਰੀ ਕੁੜੀ।
ਸੱਸ ਨੂੰ ਬਿਲਕੁਲ ਅਕਲ ਹੈ ਨਹੀਂ ਕੋਈ ਨਹੀਂ, ਕੰਮ ਛੱਡ ਕੇ ਸਾਰਾ ਤੁਰ ਪਈ ਹੈ।
ਇਸੇ ਕਰਕੇ ਤੇ ਮੈਂ ਕਹਿਣੀ ਆ, ਜਾਓ ਤੁਸੀਂ ਤਿਆਰੀ ਕਰੋ।
ਸੀਮਾ, ਆਹ ਗੱਲ ਤੂੰ ਅੱਜ ਸਿਆਣੀ ਕੀਤੀ ਆ, ਸਹੀ ਕੀਤੀ ਆ। ਮੈਨੂੰ ਜਾਣਾ ਤੇ ਫਿਰ ਜਸਵੀਰ?
ਕੋਈ ਨਹੀਂ, ਚਾਚੀ ਇੱਧਰ ਰਹਿਣਗੇ ਮੇਰੇ ਕੋਲ, ਤੇ ਤੁਸੀਂ ਜਾਓ ਚਾਰ ਦਿਨ ਲਾਓ।
ਠੀਕ ਆ, ਜਦੋਂ ਤੱਕ ਉਹ ਆਂਦੀ ਨਹੀਂ ਨਾ, ਮੈਂ ਉਦੋਂ ਤੱਕ ਉੱਥੇ ਹੀ ਰਵਾਂਗੀ।
ਠੀਕ ਹੈ, ਜਾਓ ਤੁਸੀਂ। ਮੈਂ ਗਲਾਸ ਲੈ ਕੇ ਦਵਾਂ ਤੁਹਾਨੂੰ?
ਹਾਂ, ਮੈਂ ਪੀ ਲਾਂਗੀ ਆਪੇ ਪਾਣੀ, ਤੇ ਮੈਂ ਤਿਆਰੀ ਕਰ ਲਾਂ, ਕੱਪੜੇ ਕੁਪੜੇ ਪਾ ਲਾਂ।
ਲਿਆਨੀ ਪਾਣੀ ਮੈਂ ਅੰਦਰ ਹੀ ਤੁਹਾਡੇ ਵਾਸਤੇ। ਆ ਗਈ ਮਾਤਾ, ਮੇਰੇ ਕਾਬੂ 'ਚ ਤੇ ਆ ਗਈ। ਚੱਲ, ਮਾਤਾ ਨੂੰ ਸਵੇਰੇ ਭੇਜਣੀ ਆ, ਆਪ ਆਰਾਮ ਦੀ ਜ਼ਿੰਦਗੀ ਜੀਵਾਂਗੀ। ਬੰਦਿਆ, ਤੂੰ ਤੇ ਕੰਮ ਕਰਨਾ ਨਹੀਂ ਮੇਰਾ, ਮੈਂ ਕਰ ਦਿੱਤਾ ਹੀ। ਪਾਣੀ ਦੇ ਕੇ ਆਵਾਂ ਪਹਿਲਾਂ ਮਾਤਾ ਨੂੰ।